ਆਪਾਂ ਸਟੇਜ ਦੇ ਉੱਤੇ ਇੱਕ ਗੱਲ ਕਹਿੰਦੇ ਆ, ਰਾਗੀ ਕਹਿੰਦੇ ਆ, ਢਾਡੀ ਕਹਿੰਦੇ ਆ, ਸਾਡੇ ਲੀਡਰਾਂ ਵੀ ਕਹਿਣੀਆਂ, ਕਿਉਂਕਿ ਸਮਾਗਮ ਚੱਲਣ ਡਿਆ ਸ਼ਹੀਦੀ ਪੁਰਬ ਦੇ। ਆਪਾਂ ਕਹਿੰਦੇ ਆ ਤੇਗ ਬਹਾਦਰ ਹਿੰਦ ਦੀ ਚਾਦਰ ਕਹਿੰਦੇ ਆ ਨਾ, ਪਰ ਮੇਰੇ ਮੰਨਣ ਮੁਤਾਬਕ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ ਹੈਗੇ। ਰੌਲਾ ਪੈ ਰਿਹਾ ਏ ਤੇਗ ਬਹਾਦਰ, ਸਤਿੰਦਰ ਸਰਤਾਜ ਨੇ ਵੀ ਗੀਤ ਕੱਢਿਆ ਤੇਗ ਬਹਾਦਰ ਹਿੰਦ ਦੀ ਚਾਦਰ, ਗਲਤ ਆ ਭਾਈ, ਉਹਦਾ ਟਾਈਟਲ ਕੁਝ ਹੋਰ ਹੋਣਾ ਚਾਹੀਦਾ ਸੀ। ਸਰਕਾਰੀ ਪ੍ਰੋਗਰਾਮ ਮਨਾਏ ਜਾਣਗੇ ਤੇਗ ਬਹਾਦਰ ਹਿੰਦ ਦੀ ਚਾਦਰ। ਜੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਹਿੰਦ ਦੀ ਚਾਦਰ ਕਹੋਗੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਦਾ ਪੈਰਾਮੀਟਰ ਛੋਟਾ ਹੋ ਜਾਣਾ ਵਾ, ਵੱਡਾ ਨਹੀਂ ਹੋਣਾ। ਤੁਸੀਂ ਆਖੋਗੇ ਉਦਾਹਰਨ, ਜਦਣ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋਏ ਆ, ਝਾਤੀ ਮਾਰ ਕੇ ਵੇਖੋ ਜਿਹੜੇ ਪੜ੍ਹੇ ਲਿਖੇ ਬੈਠੇ, ਹਿੰਦੁਸਤਾਨ ਕਿੰਨਾ ਵੱਡਾ ਸੀ। ਸਾਰਾ ਪਾਕਿਸਤਾਨ ਵਿੱਚ ਆਉਂਦਾ ਸੀ ਨਾ, ਬੰਗਲਾਦੇਸ਼ ਵੀ ਵਿੱਚ ਆਉਂਦਾ ਸੀ ਨਾ, ਸਾਰਾ ਹਿੰਦੁਸਤਾਨ ਹੀ ਸੀ। ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਵੱਖਰਾ ਹੋ ਗਿਆ ਤੇ ਹਿੰਦੁਸਤਾਨ ਛੋਟਾ ਹੋ ਗਿਆ। ਇਹਦਾ ਮਤਲਬ ਗੁਰੂ ਤੇਗ ਬਹਾਦਰ ਦੀ ਚਾਦਰ ਵੀ ਛੋਟੀ ਹੋ ਗਈ ਨਾਲ ਹੀ। ਜੇ ਆਪਾਂ ਹਿੰਦ ਦੀ ਚਾਦਰ ਹੀ ਕਹਿਣਾ, ਹਿੰਦੁਸਤਾਨ ਤੇ ਛੋਟਾ ਹੀ ਹੋਇਆ ਵਾ, ਵੱਡਾ ਤੇ ਹੋਇਆ ਹੀ ਨਹੀਂ। ਫਿਰ ਇਕਹੱਤਰ ਦੇ ਵਿੱਚ ਬੰਗਲਾਦੇਸ਼ ਵਿੱਚੋਂ ਨਿਕਲ ਗਿਆ, ਹਿੰਦੁਸਤਾਨ ਹੋਰ ਛੋਟਾ ਹੋ ਗਿਆ। ਹਿੰਦੁਸਤਾਨ ਤੇ ਵੱਡਾ ਹੋਇਆ ਹੀ ਨਹੀਂ, ਹਿੰਦੁਸਤਾਨ ਤੇ ਦਿਨ ਬ ਦਿਨ ਛੋਟਾ ਹੁੰਦਾ ਜਾਂਦਾ ਵਾ। ਇਹਦਾ ਮਤਲਬ ਗੁਰੂ ਤੇਗ ਬਹਾਦਰ ਮਹਾਰਾਜ ਦੀ ਚਾਦਰ ਵੀ ਛੋਟੀ ਹੁੰਦੀ ਜਾਂਦੀ ਹੈ। ਮੰਨ ਲਓ ਕੱਲ ਨੂੰ ਹਿੰਦੁਸਤਾਨ ਦੇ ਹੋਰ ਟੋਟੇ ਹੋ ਜਾਣ, ਵਿੱਚੋਂ ਹੋਰ ਮੁਲਕ ਨਿਕਲ ਆਉਣ ਤੇ ਹਿੰਦੁਸਤਾਨ ਮੁੜ ਕੇ ਇੰਨਾ ਕੁ ਰਹਿ ਜਾਏ, ਤੇ ਇਹਦਾ ਮਤਲਬ ਗੁਰੂ ਤੇਗ ਬਹਾਦਰ ਦੀ ਚਾਦਰ ਵੀ ਇੰਨੀ ਕੁ ਰਹਿ ਜੂਗੀ ਨਾ। ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ, ਗੁਰੂ ਤੇਗ ਬਹਾਦਰ ਪੂਰੀ ਮਨੁੱਖਤਾ ਦੀ ਚਾਦਰ ਆ, ਬ੍ਰਹਿਮੰਡ ਦੀ ਚਾਦਰ ਆ। ਜਿੱਥੋਂ ਤੱਕ ਮਨੁੱਖਤਾ ਵਸਦੀ ਆ, ਸੰਸਾਰ ਦੇ ਜਿਸ ਕੋਨੇ 'ਚ ਵੀ ਮਨੁੱਖਤਾ ਵਸਦੀ ਆ, ਸਾਰਿਆਂ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਆ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ, ਪੂਰੇ ਸੰਸਾਰ ਦੀ ਚਾਦਰ ਆ, ਦੁਨੀਆ ਦੀ ਚਾਦਰ ਆ।